<laughs> बहुत बहुत धनबाद दिल दिया गहराइया चो बहुत बहुत मेहरबानी इना मान सम्मान जंगल देता ਸਭ ਤੋਂ ਪਹਿਲਾਂ ਮੇਰੇ ਵੱਲੋਂ ਪਤਿ ਵੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਕੋਈ ਪੋਲੀਟੀਕਲ ਪ੍ਰੋਗਰਾਮ ਨਹੀਂ ਹੈਗਾ ਇਹ ਇਹ ਕੋਈ ਰਾਜਨੀਤਿਕ ਪ੍ਰੋਗਰਾਮ ਨਹੀਂ ਹੈਗਾ ਵੀ ਉੱਥੇ ਮੁੱਖ ਮੰਤਰੀ ਆਇਆ ਸੀ ਉੱਥੇ ਨਾਰੇ ਲੱਗੇ ਸੀ ਉੱਥੇ ਇਹ ਉਹ ਉਹ ਬਹੁਤ ਛੋਟੇ ਮਾਮਲੇ ਤੁਸੀਂ ਜਿਹੜੀ ਜ਼ਿੰਮੇਵਾਰੀ ਦੇਤੀ ਉਸ ਤੋਂ ਬਾਅਦ ਜ਼ਿੰਮੇਵਾਰੀ ਨਿਭਾਉਣ ਦਾ ਕੰਮ ਹੈ ਮੈਂ ਜਦੋਂ ਕਲਾਕਾਰ ਦੇ ਤੌਰ ਤੇ ਉਧਰ ਮਲੋਟ ਵੱਲੋਂ ਗਿੱਦੜਾ ਉਧਰੋਂ ਆਪਣਾ ਫਾਜ਼ਿਲਕਾ ਵੱਲੋਂ ਪੰਨੀ ਆਲੇ ਤੋਂ ਕਦੇ ਅਬੋਰ ਤੋਂ ਛੋ ਛੂ ਕਰਕੇ ਆਉਂਦਾ ਸੀ ਤਦ ਨਹਿਰਾਂ ਦੇ ਨੇੜੇ ਨੂੰ ਰੁਕ ਜਾਂਦੇ ਸੀ ਜਦ ਰੋਟੀ ਉਟੀ ਖਾਲੀ ਹੈ ਦੋ ਨਹਿਰਾ ਮੈਂ ਦੇਖਦਾ ਸੀ ਮੈਂ ਉਦੋਂ ਰਾਜਨੀਤੀ 'ਚ ਨਹੀਂ ਸੀ ਪਰ ਮੇਰੇ ਦੋਸਤ ਮਿੱਤਰ ਅਫਸਰ ਜਿਹੜੇ ਸੀ ਉਹ ਸਿੰਚਾਈ ਵਿਭਾਗ 'ਚ ਸੀਗੇ ਮੈਂ ਉਹਨਾਂ ਨੂੰ ਪੁੱਛਦਾ ਹੁੰਦਾ ਸੀ ਇਹ ਢੀਆਂ-ਵਟੀਆਂ ਨਹਿਰਾ ਜਾਂਦੀਆਂ ਇਹ ਪੰਜਾਬ 'ਚ ਕਿੱਥੇ-ਕਿੱਥੇ ਫਾਇਦਾ ਹੁੰਦਾ ਉਹ ਕਹਿੰਦੇ ਜਿਹੜੀ ਸਭ ਤੋਂ ਵੱਡੀ ਹੈ ਉਹ 'ਚ 18000 ਕਿਊਸਿਕ ਪਾਣੀ ਜਾਂਦਾ ਹੈ। ਉਹ 'ਚੋਂ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ ਪੰਜਾਬ ਦੀ। ਉਹ ਜੂ ਨਹੀਂ ਘੱਟ ਸਕਦੇ ਜੇ ਆਪਾਂ ਬੈਠ ਆ ਜਾਂਦੀ। ਪੁਰਾਣੇ ਸਮਝੌਤੇ ਹੋ ਗਏ ਜੀ Nehru ਵੇਲੇ। ਠੀਕ ਹੈ ਜੀ। ਜਿਹੜੀ ਨਾਲ ਜਾਂਦੀ ਹੈ ਜੀ। ਕਹਿੰਦੇ ਉਹ ਆਪਣੀ ਆ ਉਹਦਾ ਨਾਮ ਹੈ ਸਰਹੰਦ ਫੀਡਰ 5000 ਕਿਊਸਿਕ ਪਾਣੀ ਜਾਂਦਾ ਹੈ। ਪਰ ਕਿਉਂਕਿ ਇੱਧਰਲੇ ਪਾਸੇ ਵਾਲੇ ਲੋਕ ਜਿਹੜੇ ਕਿਧਰਵਾਏ ਪਾਸੇ ਵਾਲੇ ਲੋਕ ਉਹਨਾਂ ਨੂੰ ਵੀ ਪਾਣੀ ਚਾਹੀਦਾ ਇਸ ਕਰਕੇ ਵੱਡੇ ਵੱਡੇ ਪੰਪ ਲਾ ਕੇ ਉਸ ਨਹਿਰ ਦੇ ਵਿੱਚੋਂ ਇੱਧਰ ਨੂੰ ਪਾਣੀ ਸੁੱਟਦਿਆਂ ਜੀ ਕਿਉਂਕਿ ਵਿਚਾਰੇ ਵਾਲੀ ਨਹਿਰ ਚੋਂ ਪਾਣੀ ਨਹੀਂ ਕੱਢ ਸਕਦੇ ਅੱਛਾ ਜੀ ਹੁ ਮੈਂ ਤਾਂ ਕਦੇ ਸੋਚਿਆ ਨਹੀਂ ਸੀਗਾ ਵੀ ਮੈਂ ਇਸ ਪੱਧਰ ਤੇ ਤੁਸੀਂ ਮੈਨੂੰ ਪਛਾਣ ਦੋਗੇ ਪਰ ਮੈਂ ਕਿ ਯਾਰ ਇਹ ਗਲਤ ਕਰ ਲਾ ਸਾਡਾ ਪਾਣੀ ਐ ਅਸੂ ਹੀ ਆਉਦਾ ਪਾਣੀ ਚੱਕ ਕੇ ਇੱਧਰ ਨੂੰ ਜਿਵੇਂ ਚੋਰੀਓ ਚੱਕਣਾ ਹੋਵੇ ਐਦਾਂ ਕਰ ਰਹੇ ਆ ਯਾਰ ਕੋਈ ਗੱਲ ਨਹੀਂ ਮੈਂ ਕਿਹਾ ਸਮਝਾਉ ਤੇ ਪ੍ਰਾਣੇ ਕਰ ਲਏ ਉਹਨਾਂ ਨੇ ਜਿੱਦੇ ਕਿਤੇ ਹੱਥ 'ਚ ਪੈਨ ਆ ਗਿਆ ਕੋਈ ਇਹ ਜਾਂ ਕਿ ਕਰ ਸਕਦੇ ਹੋਏ ਕੁਝ ਤਾਂ ਇਹ ਜ਼ਰੂਰ ਕਰਨਾ ਜਦੋਂ ਹੀ ਸਰਕਾਰ ਬਣੀ ਮੈਕਮੇ ਬੰਡੇ ਇਰੀਗੇਸ਼ਨ ਡਿਪਾਰਟਮੈਂਟ ਜੇ ਤੇ ਬਾਟਰ ਰਿਸੋਰਸ ਜੇ ਉਹ ਸਾਰਾ ਜਲਾ ਬੰਡੇ ਤਾਂ ਕ੍ਰਿਸ਼ਨ ਕੁਮਾਰ ਨੂੰ ਸੈਕਟਰੀ ਲਾਤਾ ਕ੍ਰਿਸ਼ਨ ਕੁਮਾਰ ਜੀ ਨੂੰ ਕਿਹਾ ਚੁੱਪ ਕਰਕੇ ਹਰੀ ਦੇ ਪੱਤਣ ਤੋਂ ਇਧਰਲੇ ਪਾਸੇ ਇੱਕ ਨਹਿਰ ਕੱਢਣੀ ਹੈ ਉਹਦਾ ਨਾਮ ਮਾਲਵਾ ਨਹਿਰ ਹੋਊਗਾ ਉਹਦੀ ਗਿਣਤੀ ਮਣਤੀ ਸ਼ੁਰੂ ਕਰ ਦੇ ਜੀ ਅੱਜ ਉਹ ਦਿਨ ਆ ਗਿਆ ਜਦੋਂ ਅਸੀਂ ਤੁਹਾਨੂੰ ਦੱਸ ਸਕਦੇ ਹਾਂ ਅਸੀਂ ਤੁਹਾਨੂੰ ਦੱਸਿਆ ਨਹੀਂ ਹੁਣ ਤੱਕ ਗਿੜਤੀਆਂ ਮਿੰਤੀਆਂ ਅਸੀਂ ਕਰੀ ਬੈਠੇ ਆ ਸਾਰੀਆਂ ਤੁਹਾਨੂੰ ਅੱਜ ਦੱਸਣ ਲੱਗੇ ਆ 149 ਕਿਲੋਮੀਟਰ ਲੰਬੀ ਨਹਿਰ ਹੋਊਗੀ 50 ਫੁੱਟ ਚੌੜੀ ਹੋਊਗੀ 12.5 ਫੁੱਟ ਡੰਗਾਈ ਹੋਊਗੀ 2300 ਕਰੋੜ ਰੁਪਇਆ ਲੱਗੂਗਾ ਕੋਈ ਗੱਲ ਨਹੀਂ ਪਰ 2 ਲੱਖ ਕਿਲਾ 2 ਲੱਖ ਏਕੜ ਨੂੰ 500 ਮੋਗੇ ਜਿਹੜੇ ਦੇ ਵਿੱਚ ਹੋਣਗੇ ਉਹ ਪਾਣੀ ਦੇਣਗੇ ਜੀ ਐ ਇੱਥੇ ਰਹੇ ਨੇ ਬਾਦਲ ਕੇ ਉਹ ਨਹਿਰਾ ਉਹ ਲੋਕੋ ਉਹ ਨਹਿਰਾ ਇਹਨਾਂ ਦੇ ਖੇਤਾਂ 'ਚ ਖਤਮ ਹੋ ਜਾਂਦੀਆਂ ਨੇ ਯਾਰ ਇਹਨਾਂ ਨੇ ਕੀ ਸੋਚਣਾ ਨਹਿਰਾ ਬਾਰੇ ਇਹਨਾਂ ਨੂੰ ਕੀ ਪਤਾ ਨਹਿਰਾ ਬਾਰੇ ਕੀ ਹੁੰਦੀਆਂ ਨੇ ਇਹਨਾਂ ਨੂੰ ਕੀ ਪਤਾ ਮੋਗੇ ਕੀ ਹੁੰਦੇ ਨੇ ਜਦੋਂ ਨਹਿਰ ਹੀ ਖਤਮ ਹੋ ਜਾਂਦੀ ਹੋਵੇ ਆਪਦੇ ਘਰੇ ਹੀ ਮੋਗੇ ਦਾ ਕੀ ਪਤਾ ਇਹਨਾਂ ਨੂੰ ਆਜ ਜੋ ਉਹਨਾਂ ਦੀ ਹਿੱਕ ਤੇ ਨਹਿਰ ਨਹਿਰ ਬਣਨ ਲੱਗੀ ਐ ਹਿੱਕ ਤੇ ਕਦੇ ਨਹੀਂ ਸੋਚਿਆ ਕਦੇ ਨਹੀਂ ਸੋਚਿਆ ਚਲੋ ਸੰਗਰੂਰ ਵਾਲੇ ਆਸਤਾ ਸਾਡੇ ਬਾਰੇ ਬਾਅਦ ਸੋਚ ਲਓ ਬਿਨਾਂ ਆਪਦੇ ਬਾਰੇ ਤਾਂ ਸੋਚ ਲੈਂਦੇ ਇੱਥੇ ਮੈਂ ਸੰਗਰੂਰੋਂ ਆ ਕੇ ਤੁਹਾਡੇ ਬਾਰੇ ਸੋਚੀ ਜਾਂਦਾ ਵੀ ਨਹੀਂ ਯਾਰ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਪਾਣੀ ਦੇਣਾ ਔਰ ਪਾਣੀ ਵੀ ਨਹਿਰ ਦਾ ਦੇਣਾ ਔਰ ਪਾਣੀ ਵੀ ਉੱਥੋਂ ਦੇਣਾ ਜਿੱਥੋਂ ਇੱਧਰ ਉੱਧਰ ਨੂੰ ਚਾਈ ਜਾਂਦਾ ਹੈ ਪਾਕਿਸਤਾਨ ਨੂੰ ਚਾਈ ਜਾਂਦਾ ਹੈ ਅਸੀਂ ਇੱਧਰ ਨੂੰ ਕਰ ਲਾਂਗੇ ਉਹ ਕਿਹੜਾ ਲਿਖਿਆ ਹੋਇਆ ਹੈ ਇੰਟਰਨੈਸ਼ਨਲ ਸਟਰੀਟ ਤੇ ਚ ਉਹ ਤਾਂ ਨਹੀਂ ਲਿਖਿਆ ਹੋਇਆ ਨਾ ਬੱਸ 2000 ਤੋਂ ਵੱਧ 2000 ਕਿਲੋ ਸਿਕ ਤੋਂ ਵੱਧ ਨਹਿਰ ਇੱਥੇ ਲੇਫਾ ਸੇ ਚੱਲੂਗੀ ਹੁਣ ਇਹਦੇ ਕੀ ਹੋਊਗਾ ਹੁਣ ਰਾਸਤਾ ਨਾਲੇ ਵਿਚਾਲੇ ਆ ਗਈ ਅੜੜੇ ਆਪਣੀਆਂ ਨੇ ਦੋਨੇ ਅੱਜ ਇੱਥੇ ਆਪਾਂ ਬੈਠੇ ਆਂ 6 ਮਹੀਨੇ ਤੱਕ ਕੋਈ 8 ਮਹੀਨੇ ਤੱਕ ਇੱਥੋਂ ਦੀ ਨਹਿਰ ਨਿਕਲ ਰਹੀ ਹੋਵੇ ਇੱਥੋਂ ਜਾਊਗੀ ਨਹਿਰ ਔਰ ਤੁਹਾਡੇ ਆਹ ਖੇਤਾਂ ਨੂੰ ਮੋਗੇ ਨਿਕਲ ਆਏ ਹੋ ਧਰਤੀ ਜੋ ਪਾਣੀ ਕੱਢਣਾ ਬੰਦ ਕਰੋਗੇ ਟੂਬਲ ਬੰਦ ਕਰੋਗੇ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮਾ ਗੁਰੂ ਨਾਨਕ ਸਾਹਿਬ ਦਾ ਬਚਨ ਥੋੜਾ ਬਹੁਤ ਸਿੱਧ ਕਰਨਾ ਸਹੀ ਹੈ ਨਹੀਂ ਤਾਂ ਖਾਈ ਜਾਣਿਆ ਧਰਤੀ ਨੂੰ ਵੀ ਖਾਈ ਜਾਣਿਆ ਹਵਾ ਨੂੰ ਵੀ ਖਾਈ ਜਾਣਿਆ ਪਾਣੀ ਨੂੰ ਵੀ ਖਾਈ ਜਾਣਿਆ ਸੋ ਤਾਂ ਕਰਕੇ ਮੈਂ ਤੁਹਾਡੇ ਕੋਲ ਆ ਕੋਈ ਵੀ ਰਾਜਨੀਤਿਕ ਪ੍ਰੋਗਰਾਮ ਨਹੀਂ ਪਰ ਦੁੱਖ ਇਸ ਗੱਲ ਦਾ ਹੈ ਇਸ ਤੋਂ ਪਹਿਲਾਂ ਵਾਲੇ ਜਿਹੜੇ ਰਾਜਨੀਤਿਕ ਬੰਦੇ ਸੀ ਉਹਨਾਂ ਨੇ ਕੀਤਾ ਕਿਉਂ ਨਹੀਂ ਅਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣ ਲੱਗੀ ਆ ਸੋਚ ਸਕਦੇ ਹੋ ਸੋਚ ਸਕਦੇ ਹੋ ਐਂ ਵੋਟਾਂ ਪਾਈ ਗਏ ਪੰਥ ਨੂੰ ਪੰਥ ਨੂੰ ਫੁਲਾਨੇ ਨੂੰ ਠਿੰਕੇ ਨੂੰ ਪੰਜੇ ਨੂੰ ਬਾ ਛੜ ਦਾ ਪੰਚਾਇਤ ਛੜ ਦਾ ਅਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣ ਲੱਗੀ ਆ 1947 ਤੇ ਜਾਤੀ ਮਿਲੀ ਸੀ ਉਦੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਆ ਸੋਚਿਆ ਹੀ ਨਹੀਂ ਕੁਛ ਸਾਰੇ ਟੱਬਰ ਨੂੰ ਕਹਿ ਦੋ ਪੰਥ ਨੂੰ ਪਾਓ ਜੀ ਨਾਲ ਲੈ ਕੇ ਪੰਥ ਫਿਰੋ ਜਿਹਨੂੰ ਪਾਈ ਗਏ ਆ ਪੰਥ ਦਾ ਉੱਥੇ ਘੜਾ ਪੰਥ ਦੇ ਝੰਡੇ ਦਾ ਝੁੱਲਦੀ ਰਹਿਣਗੇ ਉਹਦੇ ਨਾਂ ਨੂੰ ਵਰਤ ਨਾਲ ਤਾਂ ਤੁਰ ਗਏ ਸੁਵੀਰੋ ਦਿਲ ਨੂੰ ਦੁੱਖ ਇਸ ਵੇਲੇ ਹੁੰਦਾ ਕਿ ਇਤੋਂ ਪਹਿਲਾਂ ਕਿਉਂ ਨਹੀਂ ਇਹ ਕੰਮ ਕੀਤੇ ਗਏ ਠੀਕ ਆ ਭਗਵੰਤ ਮਾਨ ਨੇ ਕਰਤੇ ਤਾੜੀਆਂ ਮਾਰਤੀਆਂ ਮੈਨੂੰ ਕੋਈ ਤਾੜੀਆਂ ਦੀ ਖੁਸ਼ੀ ਨਹੀਂ ਹੁੰਦੀ ਮੈਨੂੰ ਦੁੱਖ ਇਸ ਗੱਲ ਦਾ ਹੁੰਦਾ ਇਤੋਂ ਪਹਿਲਾਂ ਕਿਉਂ ਨਹੀਂ ਕੰਮ ਕੀਤੇ ਇਹ ਕੰਮ ਆ ਜਿਹੜਾ ਕੰਮ ਅੱਜ ਕਰਨਾ ਆ ਇਹ ਕੰਮ 40 ਸਾਲ ਪਹਿਲਾਂ ਹੋ ਸਕਦਾ ਸੀ ਕਿਉਂ ਨਹੀਂ ਕੀਤਾ ਗਿਆ ਨੀ ਚਾ ਫਰਕ ਪੈਂਦਾ ਇਹਦੇ ਨਾਲ ਮੈਂ ਤਾਂ 17.5 ਸਾਲ ਦੀ ਉਮਰ ਦੀ ਭਗਵੰਤਾਨ ਬਣਾਤਾ ਸੀ ਤੁਸੀਂ ਉਦੋਂ ਬਾਅਦ ਦਾ ਚੜ੍ਹਾਈ ਮੇਰੀ ਹੋ ਨਹੀਂ ਸਕਦੀ ਜਿੰਨੀ ਚੜ੍ਹਾਈ ਤੁਸੀਂ ਮੇਰੀ ਕਰਤੀ ਪਹਿਲਾਂ ਹੀ ਪਰ ਮੈਨੂੰ ਦੁੱਖ ਇਸ ਗੱਲ ਦਾ ਇੱਥੇ ਬਣਿਆ ਕਿਉਂ ਨਹੀਂ ਪਹਿਲਾਂ ਤੇ ਆਪਾਂ ਵੋਟਾਂ ਅੰਨੇ ਹੋ ਕੇ ਕਿਉਂ ਪਾਈ ਗਏ ਫਿਰ ਹੁਣ ਫੇਰ ਆਉਣਗੇ ਤੁਹਾਡੇ ਕੋਲੇ ਹਰੇਕ ਵੋਟਾਂ ਬਾਰੇ ਆਉਂਦੇ ਆ ਸਾਨੂੰ ਬਚਾਓ ਜੀ ਕਿਉਂ ਜੀ ਤੁਹਾਨੂੰ ਕਿਉਂ ਚਾਹੀਏ ਵੀ ਕਾਲੀ ਦਲ ਬਚਾ ਲੋ ਕਹਿੰਦੇ ਲੈ ਦੱਸ ਕਿਉਂ ਬਚਾ ਲਈਏ ਵੀ ਕਾਲੀ ਗੱਲ ਠੀਕ ਕਾਲਿਆ ਸੀ ਮੈਂ ਕਾਲੀ ਦਲ ਬਚਾਉਣ ਦਾ ਨੋ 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 ਨਈ ਤਾਂ ਫਿਰ ਹੋਰ ਆ ਜਾਣਗੇ ਫਿਰ ਇੱਥੇ ਕਾਲੀ ਦਲ ਬਚਾ ਲੋ ਲੈ ਹੋਰ ਕੌਣ ਆ ਜਾਣਗੇ ਭਵੰਤਮਨ ਹੋਰ ਹੀ ਆ ਜਾਣਗੇ ਨਾ ਮੰਦਰ ਮੱਠ ਦਾ ਮੁੰਡਾ ਆ ਜੂਗਾ ਅਸੀਂ ਤਾਂ ਦੁੱਖ ਆ ਹੁਣ ਆ ਕੱਲ ਬੋਲੀ ਜਾਂਦੀ ਸੀ ਪਾਰਲੀਮੈਂਟ ਚ ਰਾਜਸਥਾਨ ਕੋ ਜਾਣ ਵਾਲੇ ਪਾਣੀ ਕੀ ਰੈਲਟੀ ਚਾਹੀਏ ਤੇ ਬੀਬਾ ਜੀ ਜਦੋਂ ਮੰਤਰੀ ਸੀ ਉਦੋਂ ਕਿੱਥੇ ਸੀ ਰੈਲਟੀ ਉਹ ਤਾਂ ਕਦੇ ਬੋਲੇ ਨਹੀਂ ਉਦੋਂ ਮੰਤਰੀ ਸੀ ਉਦੋਂ ਨਹੀਂ ਕੋਈ ਪਾਣੀ ਪੂਣੀ ਦਾ ਚੱਕਰ ਹੁਣ ਭਗਵੰਤ ਮਾਨ ਆ ਗਿਆ ਹੁਣ ਸਾਰੀਆਂ ਗੱਲਾਂ ਵਾਸਤੇ ਭਗਵੰਤ ਮਾਨ ਦੋਸ਼ੀ ਹੈ ਬਸ ਤੜਕੀ ਉੱਠ ਕੇ ਗੱਲਾਂ ਕਰਨ ਲੱਗੇ ਜਾਂਦੇ ਨੇ ਪਾਰਲੀਮੈਂਟ ਚ ਮੈਨੂੰ ਬੜਾ ਵਧੀਆ ਲੱਗਿਆ ਮੈਂ ਚਲੋ ਸ਼ੁਕਰ ਹੈ ਸ਼ੁਕਰ ਹੈ ਇਹਨਾਂ ਨੂੰ ਪਾਣੀ ਪੁਣੀ ਯਾਦ ਤਾਂ ਆਇਆ ਨਹੀਂ ਤਾਂ ਪਾਣੀ ਕਿੱਥੇ ਜਾ ਰਿਹਾ ਨਹੀਂ ਗਾਈ ਗੱਲ ਨਹੀਂ ਬਾਤ ਨਹੀਂ ਯਾਰ ਲੋਕਾਂ ਨੂੰ ਬੁੱਧੂ ਬਣਾ ਕੇ ਮਿਨਿਸਟਰੀ ਲੈ ਕੇ ਅੱਜ ਲੈ ਸ਼ਰਤ ਲਾਵਾ ਮੇਰੇ ਨਾਲ ਅੱਜ ਮੋਦੀ ਕਹਦੇ ਕਿ ਮੇਰੇ ਕੋਲੇ ਬੰਦੇ ਘੱਟ ਨੇ ਮੈਨੂੰ ਇੱਕ ਸੀਟ ਚਾਹੀਦੀ ਆ ਅਕਾਲੀ ਦਲ ਦੇ ਪਾਸ ਉਹ ਸੀਟ ਹੈ ਕਿਆ ਹਰਸਿਮਰਤ ਜੀ ਆਪ ਐਨਡੀਏ ਕੀ ਸਪੋਰਟ ਕਰਨਗੇ ਮੈਂ ਕਹਾਂ ਜੀ ਚੱਪਲਾ ਨਹੀਂ ਪਾਉਣੀਆਂ ਨੇ ਇਹ ਕੋ ਮੈਂ ਕਹਾਂ ਜੀ ਮੰ ਬਾਪਾ ਬਾਪਾ ਜਿਵੇਂ ਕਹੋਗੇ ਉਵੇਂ ਜਿਵੇਂ ਕਹੋਗੇ ਉਵੇਂ ਪਾਸੇ ਬਾਪਾ ਨਿਪੜ ਕੇ ਗੱਲ ਨਿਪੜ ਕੇ ਗੱਲ ਨਿਪੜ ਕੇ ਗੱਲ ਇਹਨਾਂ ਨੂੰ ਪਟਾਉਣ ਦਾ ਉਹ ਕਿਤੇ ਬਰਮਾ ਬੁਰਮਾ ਦਾ ਕੋਈ ਖਾਲੀ ਹੋ ਜੇ ਨਾ ਕੋਈ ਸੀਟ ਵੀ ਉੱਥੇ ਬਣਾਉਂਨਿਆ ਮੰਤਰੀ ਉੱਥੇ ਚਲੇ ਜਾਣਗੇ ਇਹ ਐਨੇ ਭੁੱਖੇ ਨੇ ਕੁਰਸੀ ਦੇ 24 ਘੰਟੇ ਕੁਰਸੀ ਕੁਰਸੀ ਉਹ ਘਰ ਪਾਲਿਆ ਬਾਦਲਪਿੰਡ ਚ ਘਰ ਪਾਲਿਆ ਧਿਆੜ ਜੇਲ੍ਹ ਤੋਂ ਉੱਜੀਆਂ ਗੰਦਾ ਨੇ ਕਾਲਾ ਖਤਰਾ ਹੈ ਭਈ ਖਤਰਾ ਗਾਦਾ 25 ਸਾਲ ਰਹੇ ਹੋ ਮੁੱਖ ਮੰਤਰੀ ਲੋਕ ਤਾਂ ਪਿਆਰ ਹੀ ਇੰਨਾ ਕਰਦੇ ਹੋਣਗੇ ਖਤਰਾ ਗਾਦਾ ਉੱਥੇ ਉਹ ਲਾਲੇ ਡੜੇ ਦਰਵਾਜ਼ੇ ਚਿੰਲੇ ਵੀ ਅੰਦਰ ਨਾ ਕੋਈ ਬੜ ਦੇ ਉੱਥੇ ਕਾਂ ਕਿਤੇ ਗਲਤੀ ਨਾ ਬਨੇਰੇ ਤੇ ਬਹਿ ਜੇ ਦੋਨੇ ਲੱਤਾਂ ਟੁੱਟ ਜਾਂਦੀਆਂ ਕਾਂ ਦੀਆਂ ਤਿਲਕ ਜਾਂਦਾ ਨਾ ਇਟਲੀ ਤੋਂ ਲਿਆਂਦਾ ਮਾਰਬਲ ਕਿੱਥੋਂ ਆਇਆ ਮਾਰਬਲ ਇਹ ਆਪਣਾ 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 ਖੂਨ ਨਾ ਹੋ ਮਾਰਬਲ ਨਹੀਂ ਹੈਗਾ ਆਪਣਾ ਖੂਨ ਹੈ ਇਹ ਕਿ ਚੰਡੀਗੜ੍ਹ ਪਾਈ ਬੈਠੇ ਆ ਸੁਖ ਵਿਲਾਸ ਉਹ ਤਾਂ ਮੈਂ ਕਰ ਲਿਆ ਕੱਢ ਲੈ ਕਾਗਜ ਉਹ ਤਾਂ ਮੈਂ ਆਉਣ ਵਾਲੇ ਦਿਨ ਅਸੀਂ ਤੁਹਾਨੂੰ ਕੋਸ਼ਕਭਰੀ ਦਿਊਗਾ ਹਮਾਲੇ ਹੱਦ ਨਾ ਲੈ ਜੋਗੇ ਧਰਮ ਰਾਜ ਨਾਲ ਗੱਲ ਹੋਗੀ ਵੀ ਤੁਹਾਡੇ ਵਾਲੇ ਨਾਲ ਆ ਜਾਣਗੇ ਕਿਉਂ ਲੁੱਟੀ ਜਾਂਦੇ ਹੋ ਗਰੀਬਾਂ ਨੂੰ ਉਹੀ 2 2 1/2 ਰੋਟੀਆਂ ਖਾਣੀਆਂ ਨੇ ਉਹੀ 5 6 ਫੁੱਟ ਦਾ ਮੰਝਾ ਹੈ ਉਹੀ ਕੂਲਰ ਉਹੀ ਏਸੀ ਐ ਇਤੋਂ ਬਾਦ ਹੋਰ ਕਰ ਕੀ ਲਾਉਂਗੇ ਤੁਸੀਂ ਫਿਰ ਕਿਉਂ ਤੁਸੀਂ ਲੋਕਾਂ ਦਾ ਖੂਨ ਚੂਸਦੇ ਹੋ ਦੁੱਖੇ ਇਸ ਗੱਲ ਦਾ ਕੋਈ ਗੱਲ ਨਹੀਂ ਪਰਮਾਤਮਾ ਨੇ ਉਹਨਾਂ ਨੂੰ ਆਪਣੀ ਥਾਂ ਦਿਖਾ ਦਿੱਤੀ ਪਰਮਾਤਮਾ ਜਿਹੜਾ ਲੋਕਾਂ 'ਚ ਵੱਸਦਾ ਹੁੰਦਾ ਤੁਸੀਂ ਉਹਨਾਂ ਨੂੰ ਆਪਣੀ ਥਾਂ ਦਿਖਾ ਦਿੱਤੀ ਹੁਣ ਆਪਾਂ ਕੰਮ ਕਰਾਂਗੇ ਮੈਂ ਵੀ ਆਪਣੇ ਆਪ ਨਾਲ ਗੱਲ ਕਰਦਾ ਰਹਿਣਾ ਭਗਵਾਨ ਤੁਮਾਨਾ ਜੇ ਤੂੰ ਵੀ ਨਾ ਕੁਝ ਕੀਤਾ ਨਾ ਫੇ ਲੋਕ ਆਉਣ ਵਾਲੀਆਂ ਪੀੜੀਆਂ ਲਾਂਬੇ ਦੇਣ ਗਿਆ ਵੀ ਜਦੋਂ ਤੁਹਾਨੂੰ ਵੀ ਇੰਨਾ ਵਧੀਆ ਮੌਕਾ ਮਿਲ ਗਿਆ ਸੀ ਤੁਸੀਂ ਕਿਉਂ ਨਹੀਂ ਕੀਤਾ ਫੇ ਕਰੂੰਗਾ ਮੈਂ ਨਿੱਡਰ ਹੋ ਕੇ ਕਰੂੰਗਾ ਦਲੇਰ ਹੋ ਕੇ ਕਰੂੰਗਾ ਆ ਨਹਿਰ ਆਊਗੀ ਇੱਥੋਂ ਦੀ ਇਹ ਨਹਿਰ ਨਿਕਲੂਗੀ ਮਾਲਵਾ ਨਹਿਰ ਦਾ ਨਾਮ ਹੋਊਗਾ ਇਹ ਨਹਿਰ ਦੇ ਵਿੱਚੋਂ ਬਾਕੀ ਸਾਰੇ ਲੋਕਾਂ ਨੂੰ ਪਾਣੀ ਮਿਲੂਗਾ ਪਾਣੀ ਨਹੀਂ ਮਿਲੂਗਾ ਹਲੋ ਜੋ ਬੱਚਿਆਂ ਨੂੰ ਆਉਣ ਵਾਲੇ ਬੱਚਿਆਂ ਨੂੰ ਪਨੀਰੀ ਨੂੰ ਔਨਾਂ ਲਿਆ ਫਸਲਾਂ ਨਸਲਾਂ ਇਕ ਰਾਹਤ ਹੋਇਆ ਆ ਦੋਦਾ ਭਲਾਈ ਆਣਾ ਆ ਸੋਥਾ ਹੋ ਗਿਆ ਤੁਹਾਡਾ ਬੁਰਜ ਮਹਿਮਾ ਆਉਂਗੇ ਸਾਰੇ ਪਿੰਡ ਮੈਂ ਤਾਂ ਮੇਰੇ ਅਗਨੇ ਪੈਨੇ ਆ ਲੈ ਐਂ ਕਰਨ ਸ਼ਰਤ ਲੱਗ ਸੁਬੀਰ ਬਾਦਲ ਨੂੰ ਕਹੋ ਪੰਜ ਪਿੰਡਾਂ ਦੇ ਨਾਮ ਲੈ ਕੇ ਦਿਖਾਈ ਭਲਾਈ ਆਣਾ ਕੋਈ ਐ ਕਹੋ ਉਹ ਅਰੇਜੀ ਚ ਪੜ੍ਹਦੇ ਆ ਨਾ ਬੁਲਾਈ ਆਣਾ ਨਹੀਂ ਕਹਿੰਦਾ ਬੁਲਾਈ ਆਣਾ ਉਹਨੂੰ ਕੀ ਪਤਾ ਕਦੇ ਪਿੰਡਾਂ ਚ ਆਇਆ ਹੋਵੇ ਤਾਂ ਬਦਲ ਲੱਗੇ ਜੋ ਤਾਂ ਪੁੱਤ ਮਰ ਰਹੇ ਸੀ ਜਦੋਂ ਇੱਥੇ ਖੂਨ ਖਰਾਬਾ ਚੱਲ ਰਿਹਾ ਸੀ ਉਦੋਂ ਬਾਪੂ ਨੇ ਭੇਜਤਾ ਬਾਹਰ ਨਾ ਪੁੱਤ ਤੂੰ ਨਾ ਮਰ ਜੀ ਕਿਤੇ ਤੇ ਜਦੋਂ ਠੀਕ ਹੋ ਗਿਆ ਸਾਰਾ ਕੁਝ ਕਹਿੰਦਾ ਆਜਾ ਪੁੱਤ ਤੁਸੀਂ ਡਿਪਟੀ ਸੀਐਮ ነ। ਉਹ ਡਿਪਟੀ ਸੀਐਮ ਬਣ ਗਿਆ ਜੀ। ਘਰੇ ਡਿਪਟੀ ਸੀਐਮ। ਆਪ ਦੇਖਰ ਵੀ ਬਣਾਉਣਾ ਸੀ। ਪਰ ਉਹਨਾਂ ਨੇ ਇਹ ਪਤਾ ਨਹੀਂ ਸੀ ਨਾ ਕਿ ਮਹਿੰਦਰ ਮਾਸਟਰ ਦਾ ਮੁੰਡਾ ਵੀ ਬੈਠਾ। ਉਹਨੇ ਵੀ ਆਉਣਾ। ਸੋ ਇਸ ਕਰਕੇ ਵੀਰੋ ਮੈਂ ਮੇਰੇ ਬਜ਼ੁਰਗ ਬੈਠੇ ਆ। ਸ਼ਾਇਦ ਉਹਨਾਂ ਨੇ ਵੀ ਮਨ 'ਚ ਇਹ ਗੱਲ ਸ਼ਿਕਵਾ ਹੋਊਗਾ। ਕਿ ਇਹ ਕੰਮ ਜਿਹੜਾ ਅੱਜ ਆਪਾਂ ਕਰਨ ਲੱਗੇ ਆ ਬਹੁਤ ਚਿਰ ਪਹਿਲਾਂ ਹੋ ਜਾਣਾ ਚਾਹੀਦਾ ਸੀ ਕੋਈ ਗੱਲ ਨਹੀਂ ਡੁੱਲੇ ਮੇਰਾ ਦਾ ਹਜੇ ਵੀ ਕੁਝ ਨਹੀਂ ਵਿਕੜਿਆ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਸੁਰਜੀਤ ਪਾਤਰ ਦਾ ਸ਼ੇਰ ਹੈ ਕੀ ਹੋਇਆ ਜੇ ਪੱਤ ਚੜਾਈ ਕੀ ਹੋਇਆ ਜੇ ਪੱਤ ਚੜਾਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ ਤੁਫਲਾ ਜੋਗੀ ਜਮੀਨ ਰੱਖੀ ਆਪਾਂ ਕੱਲ ਮੈਂ ਲੱਭ ਲਾਂਗੇ ਫੁੱਲਾ ਜੋਗੀ ਜਮੀਨ ਰੱਖੀ ਐ ਬਸ ਇਸੇ ਪੰਜਾਬ ਚ ਭੰਗੜੇ ਪੈਂਦੇ ਦਿਖਾਊਗਾ ਇਸੇ ਪੰਜਾਬ ਚ ਦਿੱਤੇ ਪੈਂਦੇ ਦਿਖਾਊਗਾ ਐਸੇ ਪੰਜਾਬ ਨੂੰ ਰੰਗਲਾ ਪੰਜਾਬ ਬਣਦਾ ਦਿਖਾਊਗਾ ਯਕੀਨ ਰੱਖਿਓ ਵਿਸ਼ਵਾਸ ਰੱਖਿਓ ਬਹੁਤ ਬਹੁਤ ਤੁਹਾਡਾ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਸਾਰਿਆਂ ਨੂੰ ਇਸ ਗੱਲ ਦੀਆਂ ਵਧਾਈਆਂ ਕਿ ਇਹ ਨਹਿਰ ਥੋੜੀ ਐ ਤੁਸੀਂ ਆਪ ਬਣਵਾਉਣੀ ਐ ਜਦੋਂ ਇੱਥੇ ਪੱਥਰ-ਪੁੱਥਰ ਜਾਂ ਸਿਮਿੰਟ ਲੱਗੂਗਾ ਨਾਲ ਕੋਲੇ ਖੜਿਓ ਮਾਲਕ ਬਣ ਕੇ ਕੋਲੇ ਖੜਿਓ ਪੈਸਾ ਥੋੜਾ ਓਹ ਇਹ ਨਾ ਹੋਵੇ 20 ਇੱਕਦਮ ਮਸਾਲਾ ਪਾ ਦੇਣ ਤੇ ਮੁੜ ਕੇ ਨਹਿਰ ਤੀਜੇ ਦਿਨ ਟੁੱਟੀ ਰਹੇ ਜਿੰਨਾ ਇੰਜੀਨੀਅਰਾਂ ਤੋਂ ਠੇਕਾ ਕਰਾਂਗੇ ਤੁਹਾਨੂੰ ਦੱਸਾਂਗੇ ਉਹਨੇ ਹੀ ਪਵਾਣਾ ਕੋਲੇ ਖੜ ਕੇ ਕੰਮ ਕਰਾਏ ਬਹੁਤ ਬਹੁਤ ਧੰਨਵਾਦ ਕਰ ਦਾਂਗੇ ਕਰ ਦਾਂਗੇ ਲਿਖ ਕੇ ਦੇ ਜਿੰਨੀ ਵੀ ਕੋਈ ਕੱਸੀ ਹੈ ਜਾ ਕੋਈ ਪਾਣੀ ਦਾ ਮੋਗਾ ਲੈਣਾ ਹੈ ਮੈਂ ਕਿਹਾ ਐਸੇ ਕੰਮ ਵਾਸਤੇ ਆਏ ਆ ਫਿਰ ਅੱਪਾ ਜੀ ਤਾਂ ਲਿਖ ਕੇ ਦੇ ਦੇ ਆਪਾਂ ਹੁਣੇ ਤੇਰੇ ਪਿੰਡ ਨੂੰ ਕਸਤੀ ਕਰ ਦਾਂਗੇ ਕੋਈ ਗੱਲ ਆ ਗਈ ਆ ਗਈ ਆ ਗਈ ਆ ਗਈ ਤੁਹਾਡੀ ਅਰਜੀ ਆ ਗਈ ਬਸ 10 ਦਿਨਾਂ ਬਾਅਦ ਗੱਲ ਕਰੀ ਬਹੁਤ ਧੰਨਵਾਦ ਸਰ ਹੁਣ ਬੇਨਤੀ ਕਰਾਂਗੇ ਪ੍ਰਤੀਪਾਲ ਸ਼ਰਮਾ ਜੀ ਨੂੰ ਕਿ ਉਹ ਸਾਰੇ ਹੀ ਸਤਿਨਾੰਦਾ ਆਰਮਾਨਯੋਗ ਮੁੱਖ ਮੰਤਰੀ ਸਾਹਿਬ ਦਾਤਨ